ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਮੇਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਅੱਜ 28 ਜੂਨ ਨੂੰ ਉੱਡੀਆਂ ਬਾਜ਼ੀਆਂ ਦਾ ਰਿਜਲਟ ਤੇ ਦੇਖੋ ਅੱਜ ਦੇ ਦਿਨ ਦੀ ਸਭ ਤੋਂ ਛੋਟੀ ਬਾਜੀ ਇਹ 2 ਘੰਟਿਆਂ ਵਿੱਚ ਨਿਬੜ ਗਈ। ਪਹਿਲੀ ਬਾਜੀ ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ, ਕੁੱਲ ਕਬੂਤਰ 44, ਪੰਜ ਕਬੂਤਰ ਨੇ 7 ਦਾ ਟਾਈਮ ਕੀਤਾ। ਇਨਾਮਾਂ ਦੀਆਂ ਪਰਚੀਆਂ ਪਾਈਆਂ ਗਈਆਂ। ਪਹਿਲਾ ਇਨਾਮ ਪਿੰਦਰਾ ਰਾਈਆ ਫਰਿੱਜ ਦਾ ਜੇਤੂ, ਦੂਜਾ ਇਨਾਮ ਮੋਟਾ ਕੈਨੇਡਾ ਕੂਲਰ ਦਾ ਜੇਤੂ, ਤੀਜਾ ਇਨਾਮ ਡਾਕਟਰ ਕਲਾਲ ਮਾਜਰਾ, ਇਹ ਕੱਪ ਦਾ ਜੇਤੂ, ਤੇ ਚੌਥਾ ਨੰਬਰ ਗੁਰਜੀਤ ਰਾਮਾ ਤੇ ਪੰਜਵਾਂ ਨੰਬਰ ਗਿਆਨੀ ਭਗਤਪੁਰਾ। ਇਹ ਪੰਜਾਂ ਕਬੂਤਰਾਂ ਦੀ ਸਾਂਝੀ ਹੋਈ। ਪਿੰਡ ਸੋਹਣਗੜ੍ਹ ਰੱਤੇਵਾਲਾ, ਕੁੱਲ ਕਬੂਤਰ 58, ਤਿੰਨ ਕਬੂਤਰਾਂ ਨੇ 7 ਦਾ ਟਾਈਮ ਕੀਤਾ। ਗਿਆਨੀ ਚੇਤ ਸਿੰਘ, ਪਰਮ ਲੱਖੇਵਾਲੀ, ਆਮਣਾ ਕਮਿਆਣਾ, ਪਿੰਡ ਸੋਹਣਗੜ੍ਹ ਰੱਤੇਵਾਲਾ, ਕੁੱਲ ਕਬੂਤਰ 58। ਅਗਲੀ ਬਾਜੀ ਪਿੰਡ ਸ਼ੇਖਪੁਰਾ, ਕੁੱਲ ਕਬੂਤਰ 62, ਐਂਟਰੀ ਫੀਸ 2200। ਇੱਥੇ ਦੂਸਰ ਪਈ ਸੀ, ਦੂਸਰ 'ਚ ਕਬੂਤਰ ਉੱਡੇ 19, ਚਾਰ ਕਬੂਤਰਾਂ ਦੀ ਸਾਂਝੀ ਹੋਈ 3:30 ਵਜੇ। ਪਹਿਲਾ ਨੰਬਰ ਮੇਵਾ ਸਿੰਘੋ, ਕੂਲਰ ਪਲੱਸ ਕੱਪ ਪਲੱਸ ਵਾਧੇ ਦਾ ਜੇਤੂ, ਦੂਜਾ ਨੰਬਰ ਬਬਲੀ ਰਾਮਪੁਰ, ਇਨਾਮ ਪੱਖਾ ਪਲੱਸ ਸਾਂਝੀ, ਤੀਜਾ ਇਨਾਮ ਅੰਮ੍ਰਿਤ ਫਰਮਾਈ ਕੱਪ ਪਲੱਸ ਸਾਂਝੀ, ਚੌਥਾ ਨੰਬਰ ਗੋਰਾ। ਅਗਲੀ ਬਾਜੀ ਪਿੰਡ ਸਰਪੁਰਾ ਨਕੋਦਰ, ਕੁੱਲ ਕਬੂਤਰ 68, 6 ਵਜੇ ਛੇ ਕਬੂਤਰਾਂ 'ਚ ਸਾਂਝੀ ਹੋਈ। ਤਲਵਿੰਦਰ ਬੜੈਚਾਂ, ਸੋਨੂ ਸਰੀਂ, ਜੱਸੂ ਟਾਹਲੀ, ਕਿੰਦਾ ਸੇਖਾਂ, ਮੰਗੂ ਨੂਰਪੁਰਾ, ਕਾਲਾ ਨਕੋਦਰ। ਅਗਲੀ ਬਾਜੀ ਪਿੰਡ ਬਰਸਾਲ, ਐਂਟਰੀ 600, ਕੁੱਲ ਕਬੂਤਰ 14, ਦੋ 'ਚ ਸਾਂਝੀ, 7 ਵਜੇ ਬਾਜੀ ਉੱਡੀ, 9 ਵੱਜ ਕੇ 5 ਮਿੰਟ ਤੇ ਸਵੇਰੀ ਬਾਜੀ ਨਿਬੜ ਗਈ। ਅੱਜ ਦੇ ਦਿਨ ਦੀ ਸਭ ਤੋਂ ਇਹ ਛੋਟੀ ਬਾਜੀ ਸੀ ਜੀ, 28/6/2024, ਸਭ ਤੋਂ ਛੋਟੀ ਬਾਜੀ ਪਿੰਡ ਬਰਸਾਲ। ਅਗਲੀ ਬਾਜੀ ਪਿੰਡ ਘਨੌਰੀ, ਇੱਥੇ ਜੀ ਕੁੱਲ ਕਬੂਤਰ ਉੱਡੇ ਸੀ 51, ਨੌ ਕਬੂਤਰਾਂ 'ਚ ਇੱਥੇ ਸਾਂਝੀ ਹੋ ਗਈ ਸੀ, ਸਾਂਝੀ ਵਾਲੇ ਕਬੂਤਰਾਂ ਦਾ ਪਤਾ ਨਹੀਂ ਲੱਗ ਸਕਿਆ।
ਲਓ ਜੀ, ਸਾਰੇ ਭਰਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਇਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਸਾਰੀ ਅਪਡੇਟ ਤੁਹਾਡੇ ਤੱਕ ਕਬੂਤਰਾਂ ਦੀ ਪਹਿਲਾਂ ਪਹੁੰਚ ਸਕੇ। ਤੇ ਸੋ ਸਾਰੇ ਵੀਰ ਆਹ ਨੰਬਰ ਕਰ ਲਓ ਆਪਣਾ ਨੋਟ, ਜੇ ਕਿਸੇ ਵੀਰ ਕੋਲ ਕੋਈ ਅਪਡੇਟ ਹੁੰਦੀ ਆ ਬਾਜੀ ਦੀ ਤਾਂ ਆਪਣੇ ਆਹ ਨੰਬਰ ਤੇ WhatsApp ਕਰ ਦਿਆ ਕਰੋ ਕਬੂਤਰਬਾਜੀ ਦੀ ਅਪਡੇਟ, ਤਾਂ ਆਪਾਂ ਉਹ ਵੀ ਤੁਹਾਡੀ ਸਪੈਸ਼ਲ ਨਾਂ ਲਿਖ ਕੇ ਬਈ ਆਪਾਂ ਤੁਹਾਡਾ ਧੰਨਵਾਦ ਕਰਿਆ ਕਰਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ।